ਹਾਂਜੀ ਦੋਸਤੋ, ਕੀ ਹਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਅੱਜ ਆਪਾਂ ਚੱਲੇ ਆ ਜੀ ਕੁਰੂਕਸ਼ੇਤਰ ਵਿਖੇ ਸੇਵਾ ਕਰਨ, ਕਾਰ ਸੇਵਾ ਤੇ। ਆਜੋ ਤੁਹਾਨੂੰ ਦਿਖਾਉਂਦੇ ਆ ਕਿਹੜੀ ਕਿਹੜੀ ਸੰਗਤ ਆਪਣੇ ਨਾਲ ਚੱਲੀ ਹੈਗੀ। ਬਣੇ ਰਹੋ ਬਲੌਗ ਨਾਲ। ਲਓ ਜੀ, ਇਹ ਚੱਲੇ ਨੇ ਆਪਣੇ ਸੇਵਾਦਾਰ ਵੀਰ, ਦੇਖ ਸਕਦੇ ਹੋ ਕਾਲਾ ਬਾਬਾ ਪ੍ਰਧਾਨ ਜੀ, ਬਾਕੀ ਅੰਦਰ ਨੇਗੇ ਆਪਣੇ ਸੇਵਾਦਾਰ ਵੀਰ। ਹੋਰ ਸੰਦੀਪ ਬਾਬਾ ਜੀ। ਇਸ ਗੱਡੀ ਤੇ ਜਾਵਾਂਗੇ ਬਾਈ ਆਪਾਂ। ਦੋ ਸੇਵਾਦਾਰ ਇਹ ਵੀ ਚੱਲੇ ਨੇ ਆਪਣੇ ਨਾਲ ਅੱਜ। ਬਾਕੀ ਤੁਹਾਨੂੰ ਮਿਲਾਉਣੇ ਆ ਬਾਈ ਅੱਗੇ ਜਾ ਕੇ, ਬਣੇ ਰਹੋ ਆਪਣੇ ਬਲੌਗ ਨਾਲ।
ਲੋ ਵੀ ਮਿੱਤਰੋ, ਇਹ ਹੈ ਚੋਟੀਆਂ ਵਾਲਾ ਟੋਲ ਪਲਾਜ਼ਾ। ਇੱਥੋਂ ਲੰਘ ਕੇ ਆਪਾਂ ਜਾਖਲ 'ਚ ਐਂਟਰ ਹੋਏ ਸੀ। ਇਹ ਆ ਗਈ ਚੌਂਕੀ ਚੋਟੀਆਂ ਦੀ, ਪੁਲਿਸ ਚੌਂਕੀ। ਇਹ ਜਾਖਲ ਸ਼ਹਿਰ ਹੈ ਦੋਸਤੋ, ਅਤੇ ਤੁਸੀਂ ਦੇਖ ਸਕਦੇ ਹੋ ਵੀ। ਇਸ ਤੋਂ ਬਾਅਦ ਆਪਾਂ ਇਹ ਪਹੁੰਚ ਗਏ ਹਮੀਰਗੜ੍ਹ। ਇਹ ਬਈ ਤਰਨਾਟ ਦਾ ਪਿੰਡ ਹੈ ਹਮੀਰਗੜ੍ਹ। ਅਤੇ ਇੱਥੋਂ ਜਾਂਦੇ ਹੋਏ ਅੱਗੇ ਵੱਖ ਵੱਖ ਸ਼ਹਿਰਾਂ 'ਚ ਹੁੰਦੇ ਹੋਏ ਕੁਰੂਕਸ਼ੇਤਰ ਪਹੁੰਚੇ ਸੀਗੇ ਆਪਾਂ। ਇੱਥੇ ਆ ਗਏ ਆਪਾਂ ਪਾਤੜਾਂ ਸ਼ਹਿਰ 'ਚ। ਪਾਤੜਾਂ ਤੋਂ ਆਪਾਂ ਖਨੌਰੀ ਵਾਲੀ ਸਾਈਡ ਜਾਣਾ ਹੈਗਾ। ਇਹ ਖਨੌਰੀ ਦੀ ਨਹਿਰ ਹੈ ਬਈ, ਤੁਸੀਂ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੋਊਗਾ ਇਹਦਾ, ਬਹੁਤ ਘੈਂਟ ਲੱਗਦਾ ਇੱਥੋਂ ਦਾ। ਇਹ ਖਨੌਰੀ ਭਾਖੜਾ ਦੇ ਉੱਤੇ ਪੁਲ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣਾ ਲੱਗਦਾ ਹੈਗਾ।
ਇੱਥੋਂ ਇਹ ਆਪਾਂ ਖਨੌਰੀ 'ਚ ਐਂਟਰ। ਇਹ ਹੈ ਵੀ ਖਨੌਰੀ ਸੱਜਣੋ, ਜਿੱਥੇ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਹੈਗਾ। ਇਸ ਤੋਂ ਬਾਅਦ ਆਪਾਂ ਪੁਲ ਦੇ ਸਾਈਡ ਦੀ ਹੋ ਕੇ ਕੈਥਲ ਵਾਲੀ ਸਾਈਡ ਵਿੱਚ ਦੀ ਕੁਰੂਕਸ਼ੇਤਰ ਗਏ ਸੀਗੇ। ਇਹ ਕੈਥਲ ਸ਼ਹਿਰ ਹੈਗਾ। ਇਹ ਤੋਂ ਬਾਅਦ ਆਪਾਂ ਪਹੁੰਚ ਗਏ ਕੁਰੂਕਸ਼ੇਤਰ। ਇੱਥੇ ਆ ਕੇ ਸੱਜਣੋ ਆਪਾਂ ਕੁਰੂਕਸ਼ੇਤਰ ਆਪਾਂ ਨੂੰ ਵੱਜ ਗਏ ਸੀ 8:30 ਰਾਤ ਦੇ।
ਸੰਗਤ ਮਾਰੀ।
ਇਹ ਆਪਣੀ ਸੰਗਤ ਦੇਖੋ, ਦਰਸ਼ਨ ਕਰੋ ਤੁਸੀਂ ਸੰਗਤ ਦੇ।
ਬਾਬਾ ਨੂੰ ਮਸ਼ੀਨਾਂ ਵੀ ਤਿੰਨ ਚਾਰ ਖੜਾ ਰੱਖੇ।
ਇਹ ਆ ਗਿਆ ਜੀ ਗੁਰਦੁਆਰਾ ਸਾਹਿਬ, ਜਿੱਥੇ ਆਪਾਂ ਰਾਤ ਨੂੰ 8:30 8:45 ਵਜੇ ਪਹੁੰਚੇ ਸੀਗੇ। ਇਹ ਗੁਰਦੁਆਰਾ ਸਾਹਿਬ ਬਾਬਾ ਰੂਬੀ ਜੀ ਦੇ ਅੰਡਰ 'ਚ ਹੈ। ਤੁਸੀਂ ਦੇਖ ਸਕਦੇ ਹੋ ਬਾਬਾ ਰੂਬੀ ਜੀ ਸਵਾਗਤ ਵਾਸਤੇ ਅੱਗੇ ਖੜ੍ਹੇ ਹੋਏ ਨੇਗੇ।
ਲਓ ਜੀ ਸੰਗਤ ਜੀ, ਪਹੁੰਚ ਗਏ ਆਪਾਂ ਕੁਰੂਕਸ਼ੇਤਰ।
ਗੁਰਦੁਆਰਾ ਬਹੁਤ ਹੀ ਸੋਹਣਾ ਹੈਗਾ। ਲਓ ਵੀ ਸੱਜਣੋ, ਹੁਣ ਆਪਾਂ ਕਰਾਂਗੇ ਉਤਰਨ ਦੀ ਤਿਆਰੀ ਇੱਥੇ।
ਲਓ ਜੀ ਸੰਗਤ ਜੀ, ਪਹੁੰਚ ਗਈ ਆਪਣੀ ਸੰਗਤ ਕੁਰੂਕਸ਼ੇਤਰ। ਥੋੜ੍ਹਾ ਜਿਹਾ ਹਨੇਰਾ ਹੋ ਰਿਹਾ ਹੈਗਾ, 8 ਵੱਜ ਗਏ।
ਬਾਬਾ ਜੀ ਨੂੰ ਮਿਲਣ ਤੋਂ ਬਾਅਦ ਆਪਣੀ ਸੰਗਤ ਚਾਹ ਪੀਣ ਬੈਠ ਗਈ। ਬਾਬਾ ਜੀ ਕਹਿੰਦੇ ਵੀ ਪਹਿਲਾਂ ਚਾਹ ਛਕੋ ਤੁਸੀਂ, ਬੜੀ ਦੂਰ ਦੇ ਸਫ਼ਰ 'ਤੇ ਆਏ ਹੋ। ਇਹ ਪ੍ਰਧਾਨ ਸਾਹਿਬ ਨੇ। ਹਨੇਰਾ ਹੋਣ ਕਰਕੇ ਥੋੜ੍ਹੀ ਜਿਹੀ ਵੀਡੀਓ ਸਾਫ਼ ਨਹੀਂ ਦਿਖਾਈ ਦਿੰਦੀ। ਇਹ ਆਪਣੀ ਸੰਗਤ ਬੈਠੀ ਹੈ ਸੱਜਣੋ, ਚਾਹ ਪੀਣ ਲੱਗ ਰਹੇ ਨੇਗੇ। ਚਾਹ ਪਿਆਉਣ ਤੋਂ ਬਾਅਦ, ਇਹ ਤੋਂ ਬਾਅਦ ਬਾਬਾ ਜੀ ਆਪਾਂ ਨੂੰ ਲੈ ਕੇ ਜਾਣਗੇ ਨਾਮ ਜਪਣ ਲਈ। ਸੰਗਤ ਜੀ, ਇੱਥੇ ਨਾਮ ਜਪਾਇਆ ਜਾਂਦਾ ਸੰਗਤ ਨੂੰ ਬੈਠ ਕੇ। ਆਇਓ ਤੁਹਾਨੂੰ ਅੰਦਰੋਂ ਦਿਖਾਉਂਦੇ ਆਂਗੇ ਆਪਾਂ। ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਇੱਥੇ ਇਨਸਾਨ ਬੈਠ ਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਦਾ ਹੈਗਾ। ਬੜਾ ਮਨ ਨੂੰ ਸਕੂਨ ਮਿਲਦਾ ਹੈਗਾ। ਆਇਓ ਤੁਹਾਨੂੰ ਵੀ ਦਿਖਾਉਂਦੇ ਹਾਂ ਸੰਗਤ ਜੀ ਅੰਦਰੋਂ।
ਦੇਖੋ ਸੰਗਤ ਜੀ ਇੱਧਰ ਬੈਠੇ ਨੇ ਬਾਬਾ ਜੀ।
ਇਹ ਸੰਗਤ ਜੀ ਉਹ ਸਰਾਂ ਜਿੱਥੇ ਬਾਬਾ ਜੀ ਨੇ ਆਪਾਂ ਨੂੰ ਠਹਿਰਨ ਲਈ ਕਮਰਾ ਦਿੱਤਾ ਹੈਗਾ। ਆਪਣਾ ਕਮਰਾ ਨੰਬਰ 26 ਸੀਗਾ। ਤੁਹਾਨੂੰ ਦਿਖਾਉਂਦੇ ਹਾਂ ਆਪਣੀ ਸੰਗਤ ਮਗਰ ਮਗਰ ਆਉਂਦੀ ਹੋਈ। ਰਹਿਣ ਦਾ ਇੱਥੇ ਖਾਸ ਪ੍ਰਬੰਧ ਹੈ ਸੰਗਤ ਜੀ, ਜਿਹੜੀ ਵੀ ਸੰਗਤ ਆਉਂਦੀ ਹੈਗੀ। ਇਹ ਕਮਰਾ ਹੈ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਿਸਤਰੇ ਲੱਗੇ ਹੋਏ ਨੇਗੇ, ਬੜੇ ਖੁੱਲ੍ਹੇ ਡੁੱਲੇ ਕਮਰੇ ਬਣਾਏ ਹੋਏ ਨੇਗੇ ਇੱਥੇ। ਕੋਈ ਵੀ ਆ ਸਕਦਾ, ਆਉਂਦਾ ਜਾਂਦਾ ਇੱਥੇ ਰੁਕ ਸਕਦਾ ਹੈ। ਇਹ ਸਾਰੇ ਆਪਣੇ ਸੇਵਾਦਾਰ ਭਰਾ ਨੇ ਜਿਹੜੇ ਆਪਣੇ ਨਾਲ ਸੇਵਾ 'ਤੇ ਗਏ ਸੀਗੇ। ਸੱਜਣੋ, ਸੇਵਾ ਵੀ ਕਹਿੰਦੇ ਕਰਮਾਂ ਵਾਲਿਆਂ ਸੱਜਣਾਂ ਨੂੰ ਹੀ ਮਿਲਦੀ ਹੈਗੀ। ਇਹ ਦੇਖ ਸਕਦੇ ਹੋ ਤੁਸੀਂ, ਖਾਣਾ ਖਾਣ ਤੋਂ ਬਾਅਦ ਸਾਰੇ ਆਰਾਮ ਨਾਲ ਲੇਟਦੇ ਹੋਏ ਸਾਰੇ ਸੱਜਣ ਰੈਸਟ 'ਤੇ ਬੈਠੇ ਨੇਗੇ। ਹੁਣ ਸੁਬਾਹ ਫਿਰ ਚੱਲਣਾ ਹੈਗਾ ਛੇਵੇਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਲੈਂਟਰ ਪੈਣਾ ਹੈਗਾ। ਸਾਰੇ ਆਪੋ ਆਪਣੇ ਕੰਮਾਂ 'ਚ ਵਿਅਸਤ ਨੇ। ਇੱਧਰ ਆਪਣੇ ਸਕੱਤਰ ਸਾਹਿਬ ਆ। ਵਾਹ ਜੀ ਵਾਹ ਸੰਗਤ ਜੀ।
ਲਓ ਜੀ, ਸਾਡੀ ਸੰਗਤ ਜੀ ਤੁਰ ਕੇ ਜਾਂਦੀ ਹੋਈ ਛੇਵੀਂ ਪਾਤਸ਼ਾਹੀ ਗੁਰਦੁਆਰੇ ਵੱਲ। ਲਓ ਜੀ ਸੰਗਤ ਜੀ, ਇੱਥੇ ਆਏ ਆਪਾਂ ਸੇਵਾ ਕਰਨ ਵਾਸਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਸਾਹਿਬ ਵਿਖੇ।
ਲਓ ਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿਖੇ ਹੈਗਾ, ਜਿੱਥੇ ਆਪਾਂ ਸੇਵਾ 'ਤੇ ਆਏ ਸੀ, ਕਾਰ ਸੇਵਾ ਉੱਤੇ। ਇੱਥੋਂ ਐਂਟਰ ਕਰਕੇ ਆਪਾਂ ਦਰਬਾਰ ਸਾਹਿਬ ਵੱਲ ਜਾਵਾਂਗੇ। ਬਾਹਰੋਂ ਜੋ ਵੀ ਸੰਗਤ ਆਉਂਦੀ ਹੈ, ਉਹ ਇੱਥੇ ਪਹਿਲਾਂ ਆਪਣੇ ਹੱਥ ਪੈਰ ਧੋ ਕੇ ਅੰਦਰ ਐਂਟਰ ਹੁੰਦੀ ਹੈਗੀ। ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਦੇਖ ਲਓ ਸੰਗਤ ਜੀ, ਬਹੁਤ ਹੀ ਸੋਹਣਾ ਹੈਗਾ। ਸਭ ਤੋਂ ਪਹਿਲਾਂ ਐਂਟਰ ਹੁੰਦੇ ਹੋਏ ਸਾਹਮਣੇ ਤਲਾਬ ਆਉਂਦਾ ਹੈਗਾ। ਇਸ ਤੋਂ ਬਾਅਦ ਸੰਗਤ ਜੀ ਤਲਾਬ ਦੀ ਪਰਿਕਰਮਾ 'ਚੋਂ ਹੁੰਦੇ ਹੋਏ ਉਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈਗੀ, ਜਿੱਥੇ ਆਪਾਂ ਨੇ ਅੰਦਰ ਮੱਥਾ ਟੇਕ ਕੇ ਆਉਣਾ ਹੈਗਾ।
ਹਾਂਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈਗਾ, ਜੋ ਤੁਸੀਂ ਪੜ੍ਹ ਸਕਦੇ ਹੋ। ਇੱਥੇ ਹਰਗੋਬਿੰਦ ਸਾਹਿਬ ਜੀ ਆਏ ਸੀਗੇ, ਦੋ ਵਾਰ ਯਾਤਰਾ ਕੀਤੀ ਬਾਬਾ ਜੀ ਨੇ ਇੱਥੇ। ਤੁਸੀਂ ਸਾਰਾ ਇਤਿਹਾਸ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। ਅਤੇ ਫਿਰ ਆਪਣੀ ਸੰਗਤ ਨੇ ਫੋਟੋਆਂ ਕਲਿੱਕ ਕਰਵਾਈਆਂ ਬੜੇ ਹੀ ਪਿਆਰ ਨਾਲ। ਅਤੇ ਇਸ ਤੋਂ ਬਾਅਦ ਸੰਗਤ ਜੀ ਆਪਾਂ ਗਏ ਅਜਾਇਬ ਘਰ, ਜਿੱਥੇ ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਹੀ ਸੋਹਣੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ ਗੁਰੂ ਸਾਹਿਬ ਦੀਆਂ। ਸਾਰਾ ਇਤਿਹਾਸ ਦੱਸਿਆ ਹੋਇਆ ਸੀਗਾ ਇੱਥੇ। ਅਤੇ ਜਿਵੇਂ ਛੋਟੇ ਬੱਚੇ ਨੀਹਾਂ 'ਚ ਚਿਣਾਏ ਗਏ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਕਿਹੜੇ ਯੁੱਧ ਕੀਤੇ, ਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਚਰਖੜੀਆਂ 'ਤੇ ਚੜ੍ਹਾਇਆ ਗਿਆ, ਸਿੱਖ ਬੱਚਿਆਂ ਦੇ ਸਿਰ ਨੇਜ਼ਾਂ 'ਤੇ ਟੰਗੇ ਗਏ, ਖੋਪਰੀਆਂ ਲਹਾਈਆਂ ਗਈਆਂ। ਇਹ ਸਾਰਾ ਇਤਿਹਾਸ ਇੱਥੇ ਦੱਸਿਆ ਗਿਆ ਹੈ ਅਜਾਇਬ ਘਰ ਵਿੱਚ। ਆਪਣੀ ਸਾਰੀ ਸੰਗਤ ਇਹ ਇਤਿਹਾਸ ਦੇਖਦੀ ਹੋਈ। ਅਤੇ ਇਸ ਤੋਂ ਬਾਅਦ ਸੰਗਤ ਜੀ ਆਪਾਂ ਦਰਬਾਰ ਸਾਹਿਬ ਵਾਲੀ ਸਾਈਡ ਆਏ। ਇੱਥੋਂ ਆਪਾਂ ਮੱਥਾ ਟੇਕਣ ਅੰਦਰ ਚਲੇ ਗਏ। ਇਹ ਦੇਖੋ ਸੰਗਤ ਜੀ, ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਨੇਗੇ। ਛੋਟੇ ਛੋਟੇ ਬੱਚੇ ਦੇਖੋ ਸੰਗਤ ਜੀ। ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਸਜਾਇਆ ਹੋਇਆ ਹੈਗਾ ਅੰਦਰੋਂ, ਪਰ ਅੰਦਰ ਵੀਡੀਓਗ੍ਰਾਫੀ ਦੀ ਮਨਾਹੀ ਸੀ। ਇਸ ਤੋਂ ਬਾਅਦ ਸੰਗਤ ਜੀ ਆਪਾਂ ਨੂੰ ਮੈਟ ਵਿਛਾਉਣ ਦੀ ਸੇਵਾ ਦਿੱਤੀ ਗਈ ਬਾਬਾ ਜੀ ਵੱਲੋਂ, ਅਤੇ ਆਪਣੇ ਸਾਰੇ ਸੇਵਾਦਾਰ ਭਰਾ ਮੈਟ ਵਿਛਾਉਣ ਦੀ ਸੇਵਾ ਕਰਦੇ ਹੋਏ। ਲਓ ਜੀ ਸੱਜਣੋ, ਇੱਧਰੋਂ ਸੇਵਾ ਕਰਨ ਤੋਂ ਬਾਅਦ ਆਪਾਂ ਗਏ ਲੈਂਟਰ ਵਾਲੀ ਸਾਈਡ। ਦੇਖੋ ਸੱਜਣੋ, ਬਾਬਾ ਜੀ ਅਰਦਾਸ ਕਰ ਰਹੇ ਨੇ। ਅਰਦਾਸ ਕਰਨ ਉਪਰੰਤ ਲੈਂਟਰ ਦਾ ਕੰਮ ਸ਼ੁਰੂ ਹੋਣਾ ਹੈਗਾ। ਬੜੇ ਹੀ ਪਿਆਰ ਸਤਿਕਾਰ ਨਾਲ ਸਾਰੀ ਸੰਗਤ ਅਰਦਾਸ 'ਚ ਸ਼ਾਮਲ ਹੋ ਰਹੀ ਹੈਗੀ। ਇਹ ਸਾਰੀ ਸੰਗਤ ਹੈ ਜੀ ਜਿਹੜੀ ਸੇਵਾ ਕਰਨ ਆਈ ਹੋਈ ਹੈ ਇੱਥੇ। ਤੁਸੀਂ ਦੇਖ ਸਕਦੇ ਹੋ ਸਾਰੇ ਸੇਵਾਦਾਰ ਵੀਰ ਜਿੰਨੇ ਵੀ ਇੱਥੇ ਆਏ ਹੋਏ ਨੇਗੇ। ਹਾਲੇ ਹੋਰ ਵੀ ਸੇਵਾਦਾਰ ਬਹੁਤ ਆਉਣੇ ਨੇਗੇ। ਬਾਬਾ ਜੀ ਅਰਦਾਸ ਕਰਨ ਲੱਗੇ ਹੋਏ ਨੇਗੇ। ਅਰਦਾਸ ਕਰਨ ਉਪਰੰਤ ਲੈਂਟਰ ਦਾ ਕੰਮ ਸ਼ੁਰੂ ਹੋ ਜਾਣਾ ਹੈਗਾ, ਖਾਲਸੇ ਦਾ ਜੈਕਾਰਾ ਬੁਲਾ ਕੇ।
ਲਓ ਜੀ ਵਾਹਿਗੁਰੂ ਜੀ, ਇਸ ਜਗ੍ਹਾ ਤੇ ਲੈਂਟਰ ਪੈਣਾ ਹੈਗਾ। ਆਪਣੀ ਸੰਗਤ ਤਿਆਰ ਬਰ ਤਿਆਰ ਹੈਗੀ। ਸਤਿਨਾਮ ਵਾਹਿਗੁਰੂ। ਇਧਰ ਮਸ਼ੀਨ ਲਾ ਰੱਖੀ ਹੈਗੀ, ਉੱਤੇ ਲੈਂਟਰ ਪੈਣਾ ਹੈਗਾ। ਸੋ ਬਾਈ ਤੁਹਾਨੂੰ ਦਿਖਾਉਣੇ ਆ, ਅੱਗੇ ਮਿਲਾਉਂਦੇ ਆ ਉੱਤੇ ਤੇ ਆ ਕੇ ਵੀ ਲੈਂਟਰ ਕਿੰਨਾ ਕੁ ਹੋਊਗਾ। ਜੁੜੇ ਰਹੋ ਵਲੌਗ ਨਾਲ। ਹਾਂਜੀ ਸੰਗਤ ਜੀ, ਤੁਹਾਨੂੰ ਦਿਖਾਉਣੇ ਆ ਜਿਹੜਾ ਅੱਜ ਲੈਂਟਰ ਪੈਣਾ ਹੈਗਾ। ਆਹ ਦੇਖੋ ਸੰਗਤ ਜੀ, ਇੱਥੇ ਲੈਂਟਰ ਪੈਣਾ ਹੈਗਾ ਅੱਜ। ਤੇ ਇੱਧਰ ਸਾਰਾ ਕੁਝ ਜੜ ਰੱਖਿਆ ਹੈਗਾ। ਨੀਚੇ ਸੰਗਤ ਉਡੀਕ ਕਰ ਰਹੀ ਹੈ ਵੀ ਬਾਬਾ ਕਦੋਂ ਹੁਕਮ ਕਰੇ। ਉਹ ਵੀ ਦਿਖਾਉਣੇ ਆ ਤੁਹਾਨੂੰ ਸਾਰਾ। ਸੇਵਾਦਾਰ ਵੀਰ ਕੁਝ ਨੀਚੇ ਲੰਗਰ ਛਕ ਰਹੇ ਹੈਗੇ, ਕੁਝ ਖੜੇ ਉਡੀਕ ਰਹੇ ਹੈ ਕਿ ਬਾਬਾ ਕਦੋਂ ਇਸ਼ਾਰਾ ਕਰੇ। ਇਹ ਸਾਡੇ ਸੇਵਾਦਾਰ ਵੀਰ ਉੱਤੇ ਆ ਗਏ ਹੁਣ।
ਲਓ ਜੀ ਸੰਗਤ ਜੀ, ਸੇਵਾ ਦਾ ਕੰਮ ਹੋ ਗਿਆ ਆਰੰਭ। ਇਹ ਦੇਖੋ ਸੰਗਤ ਜੀ, ਸੇਵਾਦਾਰ ਵੀਰ ਸੇਵਾ ਕਰਨ 'ਚ ਲੱਗੇ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਨੇਗੇ। ਕੋਈ ਬਰੇਤੀ ਪਾ ਰਿਹਾ, ਕੋਈ ਬਜਰੀ ਪਾ ਰਿਹਾ, ਕੋਈ ਸੀਮੈਂਟ ਪਾ ਰਿਹਾ, ਕੋਈ ਸੇਵਾਦਾਰ ਬੱਠਲਾਂ ਨੂੰ ਬਰੇਤੀ ਬਜਰੀ ਨਾਲ ਭਰ ਰਿਹਾ ਹੈਗਾ, ਕੋਈ ਬੱਠਲਾਂ ਨੂੰ ਸਿਰਾਂ 'ਤੇ ਚੁਕਾ ਰਿਹਾ ਹੈਗਾ। ਸਾਰੇ ਸੇਵਾਦਾਰ ਆਪੋ ਆਪਣੇ ਸੇਵਾ 'ਚ ਨੇਗੇ ਲੱਗੇ ਹੋਏ। ਉਧਰ ਬਾਬਾ ਜੀ ਦੇਖ ਰੇਖ ਕਰ ਰਹੇ ਨੇਗੇ। ਦੇਖ ਸਕਦੇ ਹੋ ਜੀ। ਇਸ ਤੋਂ ਬਾਅਦ ਸੰਗਤ ਨੇ ਆਪਣੀ ਨੇ ਲੰਗਰ ਛਕਿਆ ਜੀ। ਇਹ ਆਪਣੇ ਪਿੰਡ ਦੀ ਸੰਗਤ ਭਰਾਵੋ ਲੰਗਰ ਛਕਦੀ ਹੋਈ। ਤੁਸੀਂ ਦੇਖ ਸਕਦੇ ਹੋ ਆਪਣੇ ਸੇਵਾਦਾਰ ਭਰਾ ਸੇਵਾ ਕਰ ਰਹੇ ਨੇਗੇ। ਵਾਹ ਜੀ ਵਾਹ, ਵਾਹ ਜੀ ਵਾਹ ਸੇਵਾਦਾਰ ਭਰਾਵੋ।
ਆਇਓ ਸੰਗਤ ਜੀ, ਤੁਹਾਨੂੰ ਉੱਤੋਂ ਦਾ ਦ੍ਰਿਸ਼ ਦਿਖਾਈਏ। ਇੱਥੇ ਆਪਣੇ ਸੇਵਾਦਾਰ ਭਰਾ ਟਰਾਲੀ ਖਿੱਚਣ ਦੀ ਸੇਵਾ ਕਰਦੇ ਲੱਗੇ ਹੋਏ ਨੇਗੇ। ਤੇ ਉੱਤੋਂ ਵੀ ਦਿਖਾਉਂਦੇ ਆ ਸੰਗਤ ਜੀ ਤੁਹਾਨੂੰ ਕਿੰਨੇ ਸੇਵਾਦਾਰ ਭਰਾ ਨੇਗੇ ਆਪਣੇ।
ਸੇਵਾਦਾਰ ਬਾਈ ਕੰਮ ਤੇ ਲੱਗੇ ਹੋਏ ਨੇ ਪੂਰੇ ਸੱਜਣੋ,
ਇਹ ਦੇਖੋ ਸੰਗਤ ਜੀ, ਬੜੇ ਪਿਆਰ ਤੇ ਸ਼ਰਧਾ ਨਾਲ ਸਾਰੇ ਸੇਵਾਦਾਰ ਵੀਰ ਸੇਵਾ ਕਰਨ 'ਚ ਲੱਗੇ ਹੋਏ ਨੇਗੇ।
ਆਪਣੇ ਪਿੰਡ ਦੇ ਸੇਵਾਦਾਰ।
ਇਸ ਜਗ੍ਹਾ 'ਤੇ ਲੈਂਟਰ ਪੈਣਾ ਸੰਗਤ ਜੀ, ਲੈਂਟਰ ਪੈਣਾ ਸਟਾਰਟ ਹੋ ਰਿਹਾ ਹੈਗਾ। ਉਹ ਦੇਖੋ ਸੰਗਤ ਜੀ, ਇੱਧਰੋਂ ਸਟਾਰਟ ਕੀਤਾ ਸੀਗਾ, ਇਹ ਸਾਰਾ ਪੈ ਜਾਣਾ 4-5 ਘੰਟਿਆਂ 'ਚ। ਇਹ ਮਿਸਤਰੀ ਸਾਹਿਬਾਨ ਨੇਗੇ, ਇਹ ਇਹਨਾਂ ਨਾਲ ਲੱਗੇ ਹੋਏ ਹੋਰ ਸਾਥੀ ਨੇਗੇ ਇਹਨਾਂ ਦੇ। ਇਹ ਦੇਖੋ ਸੰਗਤ ਜੀ, ਸਾਰੇ ਆਪੋ ਆਪਣੇ ਕੰਮਾਂ 'ਚ ਵਿਅਸਤ ਨੇਗੇ, ਸਾਰੇ ਬੜੀ ਸੇਵਾ ਕਰ ਰਹੇ ਨੇਗੇ। ਉੱਧਰ ਬਾਬਾ ਜੀ ਵੀ ਖੜ੍ਹੇ ਨੇਗੇ।
ਲਓ ਜੀ ਬਾਈ, ਤੁਸੀਂ ਦੇਖ ਸਕਦੇ ਹੋ ਸੰਗਤ ਸੇਵਾ ਕਰ ਰਹੀ ਹੈਗੀ। ਅੱਗੇ ਦਿਖਾਉਂਦੇ ਆ ਤੁਹਾਨੂੰ। ਲੈਂਟਰ ਪਾਉਣਾ ਪੈ ਚੁੱਕਾ ਹੈਗਾ, ਥੋੜ੍ਹੀ ਰਹਿ ਰਿਹਾ ਹੁਣ। ਇਹ ਦੇਖੋ ਬਈ, ਇੱਧਰੋਂ ਲੱਗੇ ਸੀਗੇ। ਇਹ ਬਾਬਾ ਜੀ ਬੈਠੇ ਨੇਗੇ, ਇਹ ਰੂਬੀ ਬਾਬਾ ਜੀ ਨੇ ਆਪਣੇ। ਸਾਰੀ ਸੰਗਤ ਆਪੋ ਆਪਣੀ ਸੇਵਾ ਕਰ ਰਹੀ ਹੈਗੀ, ਦੇਖ ਸਕਦੇ ਹੋ ਤੁਸੀਂ। ਉਹ ਥੋੜਾ ਜਿਹਾ ਏਰੀਆ ਰਹਿ ਗਿਆ ਹੈਗਾ, ਇਹ ਇੰਨੇ ਕੁ ਮੰਨ ਕੇ ਚੱਲੋ ਵੀ ਅੱਧੇ ਘੰਟੇ ਦਾ ਕੰਮ ਰਹਿ ਗਿਆ। ਸੰਗਤ ਦੇ ਸਹਿਯੋਗ ਸਦਕਾ ਸਾਰੇ ਕੰਮ ਨੇਪਰੇ ਚੱਲ ਰਹੇ ਨੇਗੇ। ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ, ਨੀਚੇ ਵਾਲੀ ਸੰਗਤ ਦਿਖਾਉਂਦੇ ਆ ਜਿਹੜੇ ਥੱਲੇ ਸੇਵਾ ਕਰ ਰਹੀ ਹੈਗੀ। ਉਹ ਦੇਖੋ ਬਾਈ ਜੀ, ਸਾਰੀ ਸੰਗਤ ਆਪੋ ਆਪਣੀ ਸੇਵਾ 'ਚ ਰੁੱਝੀ ਹੋਈ ਹੈਗੀ। ਬਾਈ ਜੀ ਦੀ ਇੱਕ ਟਰਾਲੀ ਹੋਰ ਆ ਗਈ, ਇੱਕ ਪਹਿਲਾਂ ਆਈ ਸੀ, ਬਾਕੀ ਇੱਕ ਟਰੱਕ ਪਹਿਲਾਂ ਪਿਆ ਸੀ, ਉਹ ਵੀ ਲੱਗ ਗਿਆ ਸਾਰਾ। ਇਹ ਤੇ ਸਾਰੇ ਸੇਵਾ ਕਰ ਰਹੇ ਹੈਗੇ, ਦੇਖ ਸਕਦੇ ਹੋ ਤੁਸੀਂ।
ਇਹ ਛੇਵੇਂ ਪਾਤਸ਼ਾਹੀ ਗੁਰਦੁਆਰਾ ਕੁਰੂਕਸ਼ੇਤਰ ਵਿਖੇ ਹੈਗਾ। ਇੱਥੇ ਅੱਜ ਲੈਂਟਰ ਦਾ ਕੰਮ ਚੱਲ ਰਿਹਾ ਹੈਗਾ। ਉਹ ਆਪਣੇ ਸਾਰੇ ਸੇਵਾਦਾਰ ਭਰਾ ਨੇਗੇ ਆਪਣੇ ਪਿੰਡ ਵਾਲੇ। ਪ੍ਰਧਾਨ ਸਾਹਿਬ ਹੋਰੀ।
ਲਓ ਜੀ ਸੰਗਤ ਜੀ, ਲੈਂਟਰ ਦਾ ਕੰਮ ਮੁਕੰਮਲ ਹੋ ਗਿਆ ਜੀ। ਹੁਣ ਜੈਕਾਰਾ ਬੁਲਾਉਂਦੇ ਹੋਏ ਆਪਣੀ ਸੰਗਤ ਸਾਹਿਬਾਨ ਜੀ।
ਇਹ ਬਾਬਾ ਜੀ ਖੜੇ ਨੇਗੇ ਆਪਣੇ। ਸਤਿ ਸ੍ਰੀ ਅਕਾਲ। ਅਕਾਲ। ਲਓ ਜੀ ਸੰਗਤ ਜੀ, ਲੈਂਟਰ ਦਾ ਕੰਮ ਮੁਕੰਮਲ ਆ, ਕਾਰ ਸੇਵਾ ਦਾ ਕੰਮ ਇੱਥੇ ਮੁਕੰਮਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਬਾਈ ਜੀ, ਆਪਣਾ ਲੈਂਟਰ ਪੈ ਚੁੱਕਿਆ ਹੈ ਤੇ ਆਪਾਂ ਹੁਣ ਜਾਣ ਦੀ ਤਿਆਰੀ ਚ ਆਂਗੇ। ਲੰਗਰ ਛਕ ਕੇ ਜਾਵਾਂਗੇ। ਤੁਹਾਨੂੰ ਆਪਣਾ ਲੰਗਰ ਹਾਲ ਦਿਖਾਉਂਦੇ ਆ ਕੁਰੂਕਸ਼ੇਤਰ ਵਾਲੇ ਦਾ, ਗੁਰਦੁਆਰਾ ਸਾਹਿਬ ਦਾ। ਇਹ ਲੰਗਰ ਹਾਲ ਹੈ ਜੀ ਤੇ ਇੱਥੇ ਆਪਣੇ ਪਿੰਡ ਦੀ ਸੰਗਤ ਲੰਗਰ ਛਕ ਰਹੀ ਹੈਗੀ। ਇਹ ਜੀ ਆਪਣੇ ਪਿੰਡ ਧਨਪੁਰਾ ਦੀ ਸੰਗਤ ਹੈ ਸਾਰੀ, ਜਿਹੜੀ ਇਸ ਟਾਈਮ ਲੰਗਰ ਛਕ ਰਹੀ ਹੈਗੀ। ਇਸ ਤੋਂ ਬਾਅਦ ਆਪਾਂ ਪਿੰਡ ਨੂੰ ਚਾਲੇ ਪਾਵਾਂਗੇ।
ਲੋ ਜੀ ਸੰਗਤ ਜੀ, ਆਪਣੇ ਕਾਰ ਸੇਵਾ ਦਾ ਕੰਮ ਮੁਕੰਮਲ ਹੋ ਗਿਆ, ਲੈਂਟਰ ਦਾ ਕੰਮ ਮੁਕੰਮਲ ਹੋ ਗਿਆ ਤੇ ਬਾਬਾ ਜੀ ਜਾ ਰਹੇ ਨੇ ਧਮਤਾਨ ਸਾਹਿਬ ਵਾਲੇ। ਬਾਕੀ ਆਪਣੀ ਸੰਗਤ ਵੀ ਬਾਈ ਸੇਵਾ ਕਰਕੇ ਘਰਾਂ ਨੂੰ ਵਾਪਸ ਚੱਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਵਾਹਿਗੁਰੂ ਜੀ। ਸਾਰੇ ਸਬਸਕ੍ਰਾਈਬ ਕਰਿਓ ਬਾਈ, ਬਾਈ ਦੇ ਚੈਨਲ ਨੂੰ ਜਰੂਰ।
ਹੈਲੋ। ਤੇ ਆਪਣੀ ਸੰਗਤ ਤੁਹਾਨੂੰ ਦਿਖਾਉਣੇ ਆਗੇ।
ਲਓ ਜੀ ਸੰਗਤ ਜੀ, ਹੁਣ ਚੱਲੇ ਹਾਂ ਆਪਾਂ ਆਪਣੇ ਪਿੰਡ, ਕਿਉਂਕਿ ਜਿਹੜਾ ਲੈਂਟਰ ਪੈਣਾ ਸੀਗਾ ਕਾਰ ਸੇਵਾ ਵਾਲਾ, ਉਹ ਲੈਂਟਰ ਪੈ ਚੁੱਕਾ ਹੈ। ਹੁਣ ਆਪਣੀ ਵਾਪਸੀ ਹੈ, ਆਪਾਂ ਚੱਲਦੇ ਹਾਂ ਆਪਣੇ ਪਿੰਡ।
ਇਹ ਦੇਖੋ, ਉਹ ਆਪਣਾ ਪ੍ਰਧਾਨ ਸਾਹਿਬ ਆ ਰਿਹਾ। ਇੱਧਰ ਲਵਲੀ, ਗੱਗੂ ਵੀ ਗੱਡੀ 'ਚ ਬਹਿ ਗਿਆ ਬਾਈ। ਇਹ ਗੱਡੀ ਲੈ ਕੇ ਜਾਊਗੀ ਆਪਾਂ ਨੂੰ, ਇਹੀ ਆਪਾਂ ਨੂੰ ਲੈ ਕੇ ਆਈ ਸੀ। ਤੇ ਤੁਹਾਨੂੰ ਦਿਖਾਉਣੇ ਆ ਕਿ ਹੁਣ ਆਪਾਂ ਆਪਣੀ ਸੰਗਤ ਤਿਆਰ ਬਰ ਤਿਆਰ ਬੈਠੀ ਹੈ ਬਾਈ ਜੀ। ਆਪਣੀ ਸੰਗਤ ਨੇ ਡੇਰੇ ਲਾ ਰੱਖੇ ਨੇ ਕੈਂਟਰ ਦੇ ਵਿੱਚ। ਇਹ ਆਪਣੀ ਸੰਗਤ ਹੈ ਬਾਈ, ਹੁਣ ਪਿੰਡ ਨੂੰ ਚੱਲੀ ਹੈਗੀ। ਉਹ ਅੰਦਰ ਸੇਵਾਦਾਰ ਬੈਠੇ ਨੇ ਆਪਣੇ ਸਾਰੇ। ਸ਼ੈਰੀ ਸਿੰਘ ਜੀ ਪ੍ਰਧਾਨ ਸਾਹਿਬ ਇੱਧਰ ਵੀ ਆਏ ਸੀ ਬਾਈ, ਇਹ ਵੀ ਵਾਪਸ ਚੱਲੇ ਨੇਗੇ। ਚਲੋ ਬਾਈ, ਮਿਲਦੇ ਹਾਂ ਅੱਗੇ, ਬਾਏ ਬਾਏ। ਲੋ ਜੀ ਸੰਗਤ ਜੀ, ਆਪਾਂ ਹੁਣ ਚੱਲੇ ਵਾਪਸੀ ਤੇ।
ਲਓ ਜੀ ਸੱਜਣੋ, ਆਪਣੀ ਸੰਗਤ ਚੱਲ ਪਈ ਪਿੰਡ ਵਾਪਸ। ਆਪਾਂ ਇੱਥੇ ਆਏ ਸੀ ਕਾਰ ਸੇਵਾ ਤੇ, ਤੇ ਹੁਣ ਆਪਾਂ ਚੱਲੇ ਹਾਂ ਪਿੰਡ ਨੂੰ ਵਾਪਸ। ਇਹ ਕੁਰੂਕਸ਼ੇਤਰ ਸ਼ਹਿਰ ਵਿੱਚੋਂ ਆਪਾਂ ਲੰਘਦੇ ਹੋਏ ਆਪਾਂ ਨੂੰ ਲਗਭਗ ਇੱਥੋਂ ਤੁਰੇ ਹਾਂ ਜਦੋਂ ਕਿ ਸਮਾਂ ਹੋ ਗਿਆ ਸੀਗਾ, 7 ਵੱਜ ਗਏ ਸੀਗੇ। ਲਾਈਟਾਂ ਪੈਣ ਲੱਗ ਗਈਆਂ। ਤੇ ਸੰਗਤ ਜੀ, ਆਪਾਂ ਵਾਹਿਗੁਰੂ ਦਾ ਨਾਮ ਜਪਦੇ ਹੋਏ ਆਪਣੇ ਪਿੰਡ ਨੂੰ ਆਉਂਦੇ ਹਾਂ।
ਹਾਂਜੀ ਦੋਸਤੋ, ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੇ ਰਾਤ ਦੇ ਲਗਭਗ 11, 10:45 ਵਜੇ ਆਪਾਂ ਆਪਣੇ ਪਿੰਡ ਪਹੁੰਚ ਗਏ। ਤੇ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ, ਸਾਰੇ ਸੇਵਾਦਾਰ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।